ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਜੀ ਦੇ ਸਮੂਹ ਸ਼ਹੀਦ, ਜਿਨ੍ਹਾਂ ਨੇ ਨਰੈਣੂ ਕੋੜਮੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਸੁਚਾਰੂ ਪ੍ਰਬੰਧ ਵਾਸਤੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ ਸ਼ਹੀਦੇ ਜਾਮ ਪੀਤਾ ਤੇ ਗੁਰੂ ਪੰਥ ਨੂੰ ਸੁਚੱਜਾ ਪ੍ਰਬੰਧ ਬਖਸ਼ਿਆ। ਆਪਣੇ ਖੂਨ ਨਾਲ ਉਸ ਗੰਦਗੀ ਨੂੰ ਸਾਫ਼ ਕੀਤਾ ਜਿਹੜੀ ਨਰੈਣੂ ਕੋੜਮੇ ਨੇ ਪਾਈ ਹੋਈ ਸੀ। ਉਹਨਾਂ ਦੀ ਚਿਖਾ ਤੇ ਖਲੋ ਕੇ ਸਾਡੇ ਵੱਡਪੁਰਖਿਆਂ ਨੇ, ਭਾਈ ਕਰਤਾਰ ਸਿੰਘ ਝੱਬਰ, ਤੇਜਾ ਸਿੰਘ ਭੁੱਚਰ ਵਰਗੇ ਹੋਰ ਵਿਦਵਾਨ ਸੱਜਣ, ਜਿਨ੍ਹਾਂ ਨੇ ਗੱਲ ਕਹੀ ਸੀ, ਭਾਈ ਲਛਮਣ ਸਿਆਂ, ਤੇਰੀ ਚਿਖਾ ਤੇ ਖਲੋ ਕੇ ਪ੍ਰਣ ਕਰਦੇ ਆਂ, ਅਸੀਂ ਏਕਤਾ ਦਾ ਪੱਲਾ ਨਾ ਛੱਡਦੇ ਹੋਏ ਗੁਰੂ ਘਰ ਦੇ ਪ੍ਰਬੰਧ ਵਿੱਚ ਕਦੇ ਵੀ ਨਰੈਣੂ ਕੋੜਮਾ ਸੋਚ ਨੂੰ ਦਖਲ ਨਹੀਂ ਦੇਣ ਦਿਆਂਗੇ। ਅਜੋਕੇ ਸਮੇਂ 'ਚ ਨਰੈਣੂ ਸੋਚ ਨੂੰ ਵੇਖਦਿਆਂ ਅੱਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਹਰ ਸਾਲ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਮਾਗਮ ਕਰਦੇ ਸਾਂ, ਕਦੀ ਉਹਨਾਂ ਦੇ ਨਗਰ ਜਾਂ ਹੋਰ ਕਿਧਰੇ, ਪਰ ਇਸ ਵਾਰੀ ਫੁਰਨਾ ਸਤਿਗੁਰ ਨੇ ਬਖਸ਼ਿਆ, ਕਿਉਂ ਨਾ ਹੋਵੇ ਚਿਖਾ ਤੇ ਕਹੀ ਹੋਈ ਗੱਲ ਨੂੰ ਯਾਦ ਕਰਕੇ ਉਸ ਨੂੰ ਪੰਥਕ ਏਕਤਾ ਦੀ ਅਰਦਾਸ ਬਣਾ ਲਿਆ ਜਾਏ। ਅੱਜ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਥ ਦੀ ਏਕਤਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅੱਜ ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਕੇ ਅੱਜ ਪੰਥ ਦੇ ਰੂਪ ਵਿੱਚ ਹੀ ਅਰਦਾਸ ਕਰਕੇ ਆਏ ਹਾਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਤੋਂ ਇਹ ਮੰਗ ਕੇ ਆਏ ਹਾਂ, ਸਤਿਗੁਰੂ ਸਾਨੂੰ ਸਾਰਿਆਂ ਨੂੰ ਆਪਸੀ ਪਿਆਰ, ਨਿਮਰਤਾ, ਮਿਠਾਸ ਬਖਸ਼ਿਓ, ਸੰਤੋਖੀ ਦਾਨੀ ਸੁਭਾਅ ਬਖਸ਼ਿਓ, ਤਾਂ ਕਿ ਸਿੱਖ ਸਿੱਖ ਪੇ ਵਾਰਤ ਜਾਨ, ਹੈ ਇਨਮੇਂ ਇਤਫਾਕ ਮਹਾਨ, ਸਿੱਖ ਸਿੱਖ ਪੇ ਵਾਰਤ ਜਾਨ, ਇਸ ਗੱਲ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ ਕਿ ਸਿੱਖ ਇੱਕ ਦੂਜੇ ਲਈ ਨਿਛਾਵਰ ਹੁੰਦਾ ਹੈ, ਇੱਕ ਦੂਜੇ ਦੇ ਖਿਲਾਫ ਨਹੀਂ ਕਦੇ ਭੁਗਤਦਾ। ਉਸ ਗੱਲ ਨੂੰ ਮੁੱਖ ਰੱਖਦਿਆਂ ਅਰਦਾਸ ਕੀਤੀ ਗਈ ਤੇ ਜਿਹੜੇ ਸਾਡੇ ਪੰਥ ਦਰਦੀ, ਮੈਂ ਨਾਮ ਲੈਣ ਲੱਗਾਂਗਾ, ਕੁਝ ਛੁੱਟ ਜਾਣਗੇ, ਕੁਝ ਲਿਖੇ ਜਾਣਗੇ, ਪਰ ਪ੍ਰੈਸ ਨੂੰ ਲਿਖ ਕੇ ਜ਼ਰੂਰ ਦੇ ਦਿਆਂਗੇ, ਲਿਸਟ ਦੇ ਦਿਆਂਗੇ। ਕੋਈ ਵੀਰ ਵਿਅਕਤੀਗਤ ਤੌਰ ਤੇ ਆਇਆ, ਕੋਈ ਪੰਥਕ ਰੂਪ ਵਿੱਚ ਜਥੇਬੰਦੀ ਨਾਲ ਲੈ ਕੇ ਆਇਆ, ਉਹਨਾਂ ਸਾਰਿਆਂ ਲਈ ਅਰਦਾਸ ਹੈ ਜਿਨ੍ਹਾਂ ਨੇ ਅੱਜ ਏਕਤਾ ਦਾ ਹੁੰਗਾਰਾ ਭਰਦਿਆਂ ਪਹਿਲੀ ਅੱਜ ਅਰਦਾਸ ਹੋਈ ਸ਼ਹੀਦਾਂ ਦੀ ਯਾਦ 'ਚ ਤੇ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ। ਉਹਨਾਂ ਨੇ ਆਪਣੇ ਕੱਦ ਨਹੀਂ ਵੇਖੇ, ਉਹਨਾਂ ਪੰਥ ਵੇਖਿਆ ਹੈ। ਉਹਨਾਂ ਅਹੁਦੇ ਨਹੀਂ ਵੇਖੇ, ਉਹਨਾਂ ਗੋਲਕਾਂ ਨਹੀਂ ਵੇਖੀਆਂ, ਚੌਧਰਾਂ ਨਹੀਂ ਵੇਖੀਆਂ, ਆਪਣੇ ਆਪ ਨੂੰ ਛੱਡ ਕੇ ਅੱਜ ਗੁਰੂ ਪੰਥ ਲਈ ਅਰਦਾਸ ਵਿੱਚ ਸ਼ਾਮਲ ਹੋਏ ਆ।
ਤੇ ਜਿਨ੍ਹਾਂ ਨੇ ਵੱਡੇ ਪੱਧਰ ਤੇ ਹੁੰਗਾਰੇ ਭਰੇ, ਹਾਜ਼ਰੀ ਭਰੀ, ਉਹਨਾਂ ਲਈ ਵੀ ਮੈਂ ਅਰਦਾਸ ਕਰਦਾ ਹਾਂ, ਸਤਿਗੁਰੂ ਸਾਡੀ ਆਖਰੀ ਦਮ ਤੇ ਆਖਰੀ ਸਾਹ ਤੱਕ ਨਿਭ ਜਾਏ। ਔਰ ਆਇਆਂ ਨੂੰ ਧੰਨਵਾਦ ਵੀ ਆਖਦਾ ਹਾਂ। ਇੱਕ ਇੱਕ ਉਹਨਾਂ ਦਾ ਕਦਮ ਸਾਡੇ ਸਿਰ ਮੱਥੇ। ਔਰ ਅਰਦਾਸ ਤੋਂ ਬਾਅਦ ਐਲਾਨ ਕਰਦਾ ਹਾਂ ਕਿ ਅਸੀਂ ਜਿਹੜੇ ਭਰਾਵਾਂ ਤੱਕ ਪਹੁੰਚ ਨਹੀਂ ਸਕੇ, ਹੁਣ ਅਸੀਂ ਆਪਣੀਆਂ ਉਹ ਕਮਰ ਕੱਸੇ ਕਰਕੇ ਉਹਨਾਂ ਤੱਕ ਅਸੀਂ ਇਹ ਡੋਰ ਟੂ ਡੋਰ ਪੰਥਕ ਏਕਤਾ ਵਾਸਤੇ ਸੁਨੇਹਾ ਲੈ ਕੇ ਜਾਵਾਂਗੇ। ਔਰ ਉਹਨਾਂ ਭਰਾਵਾਂ ਨੂੰ ਇਹ ਵੀ ਬੇਨਤੀ ਕਰਾਂਗਾ, ਏਕਤਾ ਵਾਸਤੇ ਸੀਟਾਂ ਦੀ ਵੰਡ ਜਿਹੜੀ ਸਾਡੇ ਲਈ ਸਿਆਪਾ ਬਣਦੀ ਹੈ, ਅਸੀਂ ਸੀਟਾਂ ਨਹੀਂ ਪੰਥ ਤੋਂ ਮੰਗਾਂਗੇ ਵੀ ਸਾਡੇ ਬੰਦਿਆਂ ਨੂੰ ਇੰਨੀਆਂ ਸੀਟਾਂ ਛੱਡ ਦਿਓ, ਅਸੀਂ ਪੰਥ ਨੂੰ ਸੀਟਾਂ ਛੱਡੀਆਂ। ਏਕਤਾ ਵਾਸਤੇ ਪੰਥ ਨੂੰ ਇਹ ਵੀ ਬੇਨਤੀ ਕਰਾਂਗੇ, ਪੰਥ ਜੀ ਅਸੀਂ ਤੁਹਾਡੇ ਕੋਲ ਕਦੇ ਅਹੁਦਾ ਨਹੀਂ ਮੰਗਾਂਗੇ, ਸਾਨੂੰ ਅਹੁਦੇਦਾਰ ਬਣਾ ਦਿਓ। ਅਹੁਦਾ ਵੀ ਪੰਥ ਦੀ ਝੋਲੀ 'ਚ ਪਾਇਆ, ਬਸ ਤੁਹਾਡੀ ਏਕਤਾ ਚਾਹੁੰਦੇ ਆ। ਗੋਲਕਾਂ, ਚੌਧਰਾਂ ਇਹ ਸਾਡੇ ਪੈਰਾਂ ਦੀ ਬੇੜੀ ਜਾਂ ਸਾਡੀ ਮੁਥਾਜੀ ਨਹੀਂ ਹੋਣਗੀਆਂ। ਇਹ ਤੁਹਾਡੇ ਨਾਲ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੇ ਬਾਹਰ ਖਲੋ ਕੇ ਇਹ ਬਚਨ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਇਦਾਂ ਦੀਆਂ ਚੀਜ਼ਾਂ ਸਾਡੇ 'ਚ ਬਿਲਕੁਲ ਨਹੀਂ ਹੋਣਗੀਆਂ। ਸਿਰਫ ਤੇ ਸਿਰਫ ਪੰਥਕ ਏਕਤਾ ਚਾਹੁੰਦੇ ਆ। ਇਹਨਾਂ ਵੀਰਾਂ ਦੇ ਸਿਰ ਜੋੜ ਕੇ ਤਕੜੇ ਹੋ ਕੇ ਜਿੱਥੇ ਕਿੱਥੇ ਵੀ ਸਾਡੀ ਲੋੜ ਹੋਊਗੀ ਪੰਥ ਆਵਾਜ਼ ਮਾਰਦਾ ਏ, ਨਹੀਂ ਵੀ ਆਵਾਜ਼ ਮਾਰਦਾ ਤੇ ਮੈਂ ਜਾਣਾ ਆਪਣਾ ਫਰਜ਼ ਸਮਝਾਂਗਾ। ਔਰ ਜਿਨ੍ਹਾਂ ਵੀਰਾਂ ਨੇ ਭੁਲੇਖਾ ਪਾ ਲਿਆ ਵੀ ਸ਼ਾਇਦ ਵਡਾਲਾ ਪ੍ਰਧਾਨਗੀ ਚਾਹੁੰਦਾ ਹੈ, ਵਡਾਲਾ ਚੌਧਰ ਚਾਹੁੰਦਾ ਹੈ, ਮੈਂ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਨਾ ਚੌਧਰ ਚਾਹੁੰਦਾ ਹੈ, ਨਾ ਪ੍ਰਧਾਨਗੀ ਚਾਹੁੰਦਾ ਹੈ। ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਅੱਡਰੀ ਖਾਲਸਾਈ ਹੋਂਦ ਸਰਬੱਤ ਦੇ ਖਾਲਸੇ ਵਾਲੀ, ਉਹ ਦਰਬਾਰੇ ਖਾਲਸਾ ਤੇ ਸਰਕਾਰੇ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ, ਸਾਡੀਆਂ ਰਾਜਨੀਤਿਕ, ਧਾਰਮਿਕ, ਆਰਥਿਕ, ਸਮਾਜਿਕ ਜਿਹੜੀਆਂ ਸਮੱਸਿਆਵਾਂ ਨੇ, ਬੇਅਦਬੀ ਕਾਂਡ ਨੇ, ਉਹਨਾਂ ਸਾਰਿਆਂ ਦਾ ਜੇ ਕੋਈ ਹੱਲ ਹੈ ਉਹ ਸਾਡੀ ਏਕਤਾ ਹੈ। ਅੱਜ ਏਕਤਾ ਦਾ ਮੁੱਢ ਵੱਜਿਆ ਜੀ। ਇਸ ਏਕਤਾ ਨੂੰ ਸਿਰੇ ਲਾਉਣਾ, ਜਿੱਥੇ ਸਾਡੇ ਇਸ ਤਰ੍ਹਾਂ ਦੇ ਬਜ਼ੁਰਗ ਨੌਜਵਾਨ ਨਾਲ ਖੜ ਜਾਣ ਆ ਕੇ ਤੇ ਹੌਸਲਾ ਦਿੰਦੇ ਹੋਣ, ਜਿਨ੍ਹਾਂ ਨੇ ਅੱਜ ਤੱਕ ਕਈ ਵਾਰੀ ਕਈ ਗੱਲਾਂ ਨਾਰਾਜ਼ਗੀ 'ਚ ਵੀ ਚੱਲ ਜਾਂਦੀਆਂ ਨੇ, ਉਹਨਾਂ ਨੇ ਵੀ ਫੋਨ ਕਰਕੇ ਆਖਿਆ ਅਸੀਂ ਨਾਲ ਆ। ਖਾਸ ਕਰ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਭਾਈ ਜਥੇਦਾਰ ਸਿੰਘ ਸਾਹਿਬ ਰਣਜੀਤ ਸਿੰਘ ਹੋਣੀ, ਅਸੀਂ ਚੱਲ ਕੇ ਗਏ, ਉਹ ਉੱਠ ਕੇ ਮਿਲੇ, ਨਾ ਗਿਲੇ ਕੀਤੇ ਨਾ ਸ਼ਿਕਵੇ ਰਹੇ, ਨਾ ਗੋਲਕ ਦੀ ਭੁੱਖ ਨਾ ਚੌਧਰ ਦੀ ਭੁੱਖ, ਨਾ ਉਹ ਵੱਡੇ ਬਣੇ ਨਾ ਅਸੀਂ ਨੀਵੇਂ ਹੋਏ। ਇਹ ਸਾਡੀ ਸ਼ੁਰੂਆਤ ਹੋਈ ਜੀ। ਤੇ ਗੁਰੂ ਕਿਰਪਾ ਕਰੇ ਅਸੀਂ ਆਪਣੇ ਆਪ ਨੂੰ ਗੁਰੂ ਪੰਥ ਨੂੰ ਸਮਰਪਿਤ ਕਰਕੇ ਅੱਜ ਜਿਹੜੀ ਅਰਦਾਸ ਹੋਈ ਹੈ, ਮੈਨੂੰ ਲੱਗਦਾ ਹੈ ਕਿ ਸਾਡੀ ਫਤਿਹ ਸਾਡੇ ਬਰੂਹਾਂ ਤੇ ਖੜੀ ਹੈ।
ਇਹ ਫਤਿਹ ਹੋਊਗੀ। ਗੁਰੂ ਰਹਿਮਤ ਕਰੇ। ਜਿੰਨੇ ਅੱਜ ਜਥੇਬੰਦਕ ਢਾਂਚੇ ਦੇ ਰੂਪ ਵਿੱਚ, ਵਿਅਕਤੀਗਤ ਰੂਪ ਵਿੱਚ ਆਏ ਨੇ, ਸਾਰਿਆਂ ਨੂੰ ਜੀਓ ਆਇਆਂ ਆਖਦਾ ਹੈ ਔਰ ਕੱਲੇ ਕੱਲਿਆਂ ਦੇ ਕੋਲ ਪਹੁੰਚ ਕੇ ਉਹਨਾਂ ਦੀ ਸਹਿਮਤੀ ਲੈ ਕੇ ਅਗਲਾ ਇਕੱਠ ਬੜੀ ਛੇਤੀ ਅਸੀਂ ਇਕੱਤਰਤਾ ਬੁਲਾਵਾਂਗੇ। ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਸੁਝਾਅ ਲੈ ਕੇ ਉਸ ਚੀਜ਼ ਨੂੰ ਆਧਾਰ ਬਣਾਇਆ ਜਾਊ, ਜੋ ਕਰਨੀ ਚਾਹੁੰਦੇ ਆ ਪੰਥ ਵਾਸਤੇ, ਉਸੇ ਦੇ ਆਧਾਰ ਤੇ ਫਿਰ ਅਗਲੀ ਅਰਦਾਸ ਜਿਹੜੀ ਹੈ ਉਹ ਫਿਰ ਭਾਈ ਲਛਮਣ ਸਿੰਘ ਵਾਲੀ ਪ੍ਰਣ ਵਾਲੀ ਹੋਊ ਵੀ ਆਓ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਜਿਵੇਂ ਆਰਮੀ ਦਾ ਜਰਨੈਲ ਮੋਰਚੇ 'ਚ ਖਲੋ ਕੇ ਕਹਿੰਦਾ ਹੈ, ਆਖਰੀ ਦਮ ਤੇ ਆਖਰੀ ਗੋਲੀ ਤੱਕ ਮੋਰਚਾ ਨਹੀਂ ਛੱਡਾਂਗੇ। ਪੈਮਾਨਾ ਵੀ ਇੱਕ ਹੋਊ, ਨਿਸ਼ਾਨਾ ਵੀ ਇੱਕ ਹੋਊ, ਏਜੰਡਾ ਵੀ ਇੱਕ ਹੋਊ। ਬੇਸ਼ੱਕ ਇੱਕ ਦੂਜੇ ਨਾਲ 100 ਨਾਰਾਜ਼ਗੀਆਂ ਹੋ ਜਾਣ, ਪਰ 1200 ਮਿਸਲਾਂ ਇੱਕ ਹੋਣਗੀਆਂ ਔਰ ਇੱਕ ਨਿਸ਼ਾਨਾ 1200 ਮਿਸਲਾਂ ਦਾ ਹੋਊ। ਇਹ ਸਾਡੀ ਅਰਦਾਸ ਹੈ ਗੁਰੂ ਅੱਗੇ। ਤੇ ਜਿੱਡਾ ਵੱਡਾ ਅੱਜ ਹੁੰਗਾਰਾ ਪੰਥ ਨੇ ਦਿੱਤਾ ਹੈ, ਮੈਨੂੰ ਲੱਗਦਾ ਹੈ ਕਿ ਇਹ ਮੁੱਢ ਬੱਝ ਗਿਆ, ਇਹ ਫਤਿਹ ਹੋਊ।
ਭਾਈ ਸਾਹਿਬ, ਪੰਥਕ ਇੱਕ ਸਫ਼ਰ ਇਕੱਠੇ ਚੱਲੂਗਾ ਇਹਦੇ ਵਿੱਚ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਿੱਚ ਸ਼ਾਮਲ ਹੋਇਆ, ਤੁਹਾਡੀ ਜਥੇਬੰਦੀ ਵੀ ਅੱਜ ਦਾਖਲ ਹੋਈ ਆ, ਤੇ ਵਾਰਸ
ਇਹ ਜੀ
ਵਾਰਸ ਪੰਜਾਬ ਦੇ
ਪੰਜਾਬ ਦੇ ਵੀ ਪਹੁੰਚੇ ਆ, ਸ਼ੇਰੇ ਪੰਜਾਬ ਦਲ ਵੀ ਪਹੁੰਚਿਆ।
ਜੀ, ਜੀ।
ਇਹ ਆਉਣ ਵਾਲੇ ਸਮੇਂ 'ਚ ਕੋਈ ਸਿਆਸੀ ਧਿਰ ਇਕੱਠੀ ਹੋ ਸਕਦੀ ਆ?
ਰਾਜਨੀਤਿਕ,
ਮੈਂ ਕਿਹਾ ਜੀ, ਸਾਰੇ ਭਰਾ ਜਦੋਂ ਇਕੱਠੇ ਹੁੰਦੇ ਆ ਨਾ, ਤੇ ਇਕੱਠੇ ਹੋ ਕੇ ਜੇ ਚਾਰ ਭਰਾ ਨੇ, ਪੰਜ ਭਰਾ ਨੇ, ਬਾਕੀ ਲੋਕਾਂ 'ਚ, ਬਾਕੀ ਸਮਾਜਾਂ 'ਚ ਵੀ ਨੇ, ਇਹ ਸਵਾਲ ਉਹਨਾਂ ਨੂੰ ਨਹੀਂ ਕੀਤਾ ਜਾਂਦਾ, ਸਾਨੂੰ ਹੀ ਕਿਉਂ ਕੀਤਾ ਜਾਂਦਾ? ਫਿਰ ਅਗਲੀ ਗੱਲ, ਇਕੱਤਰਤਾ, ਇਕੱਤਰਤਾ ਦੇ ਵਿੱਚ ਜਿੱਥੇ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਹੈ, ਜਥੇਦਾਰ ਸਾਹਿਬਾਂ ਦਾ ਮਾਨ ਸਨਮਾਨ ਹੈ, ਜਿਹੜੇ ਅੱਜ ਕਰਮਚਾਰੀ ਬਣਾ ਦਿੱਤੇ ਨੇ, ਮਰਜ਼ੀ ਨਾਲ ਲਾ ਲਏ ਤੇ ਮਰਜ਼ੀ ਨਾਲ ਲਾਹ ਦਿੱਤੇ।
ਤੁਸੀਂ ਇਕੱਤਰਤਾ ਦੀ ਗੱਲ ਕਰ ਰਹੇ ਹੋ, ਰਾਜਨੀਤਿਕ ਸਫ਼ਰ ਦੀ ਇਕੱਤਰਤਾ ਹੋ ਸਕਦੀ ਆ?
ਅਕਾਲੀ ਫੂਲਾ ਸਿੰਘ ਹੋਣਾਂ ਨੂੰ ਸਾਹਮਣੇ ਬਹਾਲ ਕਰਨਾ, ਇਹ ਸਾਡੇ ਧਰਮ ਤੋਂ ਬਾਅਦ ਜਿਹੜੀਆਂ ਰਾਜਨੀਤਿਕ ਸਮੱਸਿਆਵਾਂ ਨੇ ਉਹਨਾਂ ਨੂੰ ਸਾਡਾ ਉਹ ਮਿਸਲ ਵੇਖੂ, ਜਿਵੇਂ ਕਹਿ ਲਈਏ ਬੰਦੀ ਸਿੰਘਾਂ ਦੀ ਰਿਹਾਈ, ਬੇਅਦਬੀ ਕਾਂਡ, ਫਿਰ ਗੁਰੂ ਗ੍ਰੰਥ ਸਾਹਿਬ ਲਈ ਜਿਹੜੇ ਕਾਨੂੰਨ ਬਣੇ ਨੇ ਸਤਕਾਰ ਐਕਟ, ਉਹਦੇ ਵਿੱਚ ਸੋਧ ਕਰਨੀ ਕਰਾਉਣੀ, ਇਹ ਤੇ ਫਿਰ ਉਹ ਰਾਜਨੀਤਿਕ ਤੌਰ ਤੇ ਉਹਨਾਂ ਨੇ ਲੜਨਾ ਹੋਊ ਨਾ। ਰਹੀ ਗੱਲ ਸਮਾਜ ਦੀ, ਜਿੱਥੇ ਜਾਤੀਵਾਦ ਭਾਰੂ ਪਾ ਕੇ ਸਿੱਖਾਂ ਨੂੰ ਵੰਡਿਆ ਜਾਂਦਾ ਹੈ, ਉੱਥੇ ਸਮਾਜਿਕ ਸਾਡੀ ਜੰਗ ਵੀ ਹੈ, ਫਿਰ ਉੱਥੇ ਆਰਥਿਕ ਵੀ ਹੈ। ਅਸੀਂ ਗੁਰੂ ਘਰਾਂ ਨੂੰ ਗੋਲਕ ਤੇ ਮੁਥਾਜ ਨਹੀਂ ਰੱਖਣਾ। ਸਿੱਖ ਪੰਥ ਗੋਲਕ ਦਾ ਮੁਥਾਜ ਨਹੀਂ ਸੀ, ਸਿੱਖ ਪੰਥ ਤਾਂ ਸ਼ਹਿਨਸ਼ਾਹ ਸੀਗਾ, ਖਸਮ ਰਾਜਾ ਕਾ ਗੁਰੂ ਗੋਬਿੰਦ ਸਿੰਘ, ਦੂਜਿਆਂ ਨੂੰ ਰਾਜ ਦੇਣ ਵਾਲਾ। ਇਸ ਲਈ ਉੱਥੇ ਆਰਥਿਕਤਾ ਦੀ ਗੱਲ ਵੀ ਹੋਣੀ ਹੈ, ਪੱਖ ਸਾਰੇ ਹੀ ਵੇਖੇ ਜਾਣੇ ਨੇ। ਬਸ ਆਧਾਰ ਜਿਹੜਾ ਹੈ ਇਹ ਮੈਂ ਨਹੀਂ ਬਣਾਉਣਾ, ਇਹ ਮੈਂ ਨਹੀਂ ਕਹਿਣਾ। ਮੈਂ ਏਕਤਾ ਦੀ ਅਰਦਾਸ ਕੀਤੀ ਤੇ ਏਕਤਾ ਦੇ ਸੂਤਰ ਵਿੱਚ ਜਿਹੜੇ ਪਰੋਏ ਜਾਣਗੇ, ਇਹ ਐਲਾਨ ਉਹਨਾਂ ਕਰਨੇ ਹੋਣ।
ਹੁਣ ਧਾਮੀ ਸਾਹਿਬ।
ਤੁਹਾਡੇ ਵਿਚਾਰਾਂ ਤੋਂ ਲੱਗ ਰਿਹਾ ਜੀ।
ਧਾਮੀ ਸਾਹਿਬ ਹੋਣੀਂ, ਇਹਨਾਂ ਦੀ ਟੀਮ ਇਹ ਤਾਂ ਡਰਾਮਾ ਸ਼ੁਰੂ ਤੋਂ ਖੇਡਦੇ ਆਏ ਜੀ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ। ਜਦੋਂ ਸੰਵਿਧਾਨ ਮੁਤਾਬਕ ਚੋਣਾਂ ਹੀ ਨਹੀਂ ਹੋਈਆਂ, 14 ਸਾਲ ਹੋ ਗਏ, ਤੇ ਤੁਸੀਂ ਕਿਹੜੀ ਚੋਣ ਤੇ ਕਿਹੜੇ ਅਸਤੀਫੇ ਦੀ ਗੱਲ ਕਰ ਰਹੇ ਹੋ? ਇਹ ਤੇ ਕੇਂਦਰ ਨਾਲ ਮਿਲ ਕੇ ਤਾਨਾਸ਼ਾਹੀ ਕਬਜ਼ਾ ਚੱਲ ਰਿਹਾ ਹੈ ਤੇ ਸ਼੍ਰੋਮਣੀ ਕਮੇਟੀ ਨੂੰ ਇੱਕ ਟਰਸਟ ਬਣਾ ਕੇ ਰੱਖ ਦਿੱਤਾ ਹੈ। ਪਰ ਮੈਂ ਬੇਨਤੀ ਕਰਦਾ, ਅੱਜ ਸਾਡੀ ਏਕਤਾ ਤੇ ਹੀ ਰਹੋ ਤੇ ਚੰਗੀ ਗੱਲ। ਤੁਸੀਂ ਖਿੰਡਾਉਣਾ ਚਾਹੁੰਦੇ ਹੋ, ਮੈਂ ਖਿੰਡਣਾ ਨਹੀਂ ਚਾਹੁੰਦਾ। ਬਾਕੀ ਵੀ ਜਿੰਨੇ ਸਾਡੇ ਵੀਰ ਆਏ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ, ਸਾਡੇ ਬਜ਼ੁਰਗ ਅੱਜ ਇਹਨਾਂ ਦਾ ਵੀ ਵਿਊ ਜ਼ਰੂਰ ਲੈ ਕੇ ਜਾਇਓ, ਮੈਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਨਾ ਕਰਿਓ। ਵਡਾਲੇ ਨੇ ਅਰਦਾਸ ਕਰਤੀ, ਵਡਾਲੇ ਨੇ ਇਕੱਠ ਕਰਤਾ, ਕੱਖ ਨਹੀਂ ਕੀਤਾ। ਗੁਰੂ ਨੇ ਫੁਰਨਾ ਲਿਆਂਦਾ, ਅਰਦਾਸ ਸਾਡੇ ਭਰਾਵਾਂ ਨੂੰ ਲਾਗੇ ਲੈ ਆਈ ਤੇ ਅੱਜ ਭਰਾ ਇਕੱਠੇ ਹੋਏ ਤੇ ਮੈਂ ਦਾਅਵੇ ਨਾਲ ਕਹਿਣਾ, ਇਹ ਭਰਾ ਭਰਾ ਲਈ ਮਰ ਤਾਂ ਸਕਦਾ ਏ, ਭਰਾ ਭਰਾ ਦੀ ਧੌਣ ਲਾਹੁਣ ਨਹੀਂ ਕਦੇ ਜਾਊਗਾ। ਇਹ ਅਰਦਾਸ ਸਭ ਕੁਝ ਹੈ, ਅਰਦਾਸ ਦਾ ਪੱਲਾ ਅਸੀਂ ਕਦੇ ਨਹੀਂ ਛੱਡਾਂਗੇ। ਕੀ ਹੋਣਾ ਤੇ ਕੀ ਕਰਨਾ ਹੈ, ਇਹ ਪੰਥ ਫੈਸਲਾ ਕਰੂਗਾ। ਗੁਰੂ ਕਿਰਪਾ ਕਰੇ। ਮੈਂ ਸਾਰਿਆਂ ਨੂੰ ਸਮੁੱਚੇ ਤੌਰ ਤੇ ਜੀ ਆਇਆਂ ਆਖਦਾ, ਅੱਜ ਪੰਥਕ ਏਕਤਾ ਦੀ ਅਰਦਾਸ ਹੈ ਤੇ ਪੰਥਕ ਏਕਤਾ ਇੱਕ ਲਹਿਰ ਬਣ ਕੇ ਚੱਲੂਗੀ, ਜਿਹੜੇ ਸਾਰਿਆਂ ਦੇ ਸਿਰ ਜੋੜ ਦਵੇ ਤੇ ਸਾਰਿਆਂ ਨੂੰ ਉਸ ਮੁਹਾਜ਼ ਤੇ ਲੈ ਆਵੇ ਜਿਹੜਾ ਸਾਡੇ ਕਲਗੀਧਰ ਪਿਤਾ ਨੇ ਕਿਹਾ ਸੀ, ਸਿੰਘੋ ਜੇ ਸਵੇਰੇ ਨਾਰਾਜ਼ ਹੋਏ ਹੋ ਤੇ ਸ਼ਾਮ ਤੱਕ ਗਲ ਵਕੜੀ ਪਾ ਕੇ ਮੇਰੇ ਮੱਥੇ ਲੱਗਿਓ, ਮੈਨੂੰ ਖੁਸ਼ੀ ਹੋਊਗੀ। ਵਾਹਿਗੁਰੂ ਜੀ ਕਾ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰੀਆ ਕਿ ਉਹਨਾਂ ਦੇ ਤਖਤ ਤੇ ਅਰਦਾਸ ਬੇਨਤੀ ਹੋਈ ਹੈ ਪੂਰੇ ਸਿੱਖ ਪੰਥ ਦੀ ਏਕਤਾ ਲਈ। ਇਹ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਸ਼ਲਾਘਾਯੋਗ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਹੈ, ਸੱਚੇ ਪਾਤਸ਼ਾਹ, ਕਿ ਤੂੰ ਇਸ ਜਿਹੜੀ ਅਰਦਾਸ ਹੋਈ ਤੇਰੇ ਦਰ ਤੇ ਤੁਸੀਂ ਕਬੂਲ ਕਰਿਓ ਤੇ ਸਾਰੇ ਪੰਥ ਨੂੰ ਇਕੱਠਾ ਕਰਿਓ। ਤੇ ਜੋ ਸਾਡੀਆਂ ਜਿੰਨੀਆਂ ਵੀ ਸਮੱਸਿਆ ਧਾਰਮਿਕ ਹੋਣ, ਰਾਜਨੀਤਿਕ ਹੋਣ, ਸਮਾਜਿਕ ਹੋਣ, ਇਹ ਸਾਰੀਆਂ ਸਾਡੀ ਏਕਤਾ 'ਚ ਹੀ ਜਾ ਕੇ ਹੱਲ ਹੋਣੀਆਂ। ਇਸ ਕਰਕੇ ਅਸੀਂ ਉਹਦੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਸੀਂ ਸਾਰਿਆਂ ਦੇ ਸਾਡੇ ਮਨ 'ਚ ਜੋ ਵੀ ਈਰਖਾ ਨਫ਼ਰਤ ਹੈ ਦੂਜਿਆਂ ਵਾਸਤੇ, ਉਹ ਤੁਸੀਂ ਦੂਰ ਕਰੋ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਚੱਲ ਸਕੀਏ ਤੇ ਇਹ ਜੋ ਤੁਹਾਡਾ ਪੰਥ ਹੈ ਇਹ ਚੜ੍ਹਦੀ ਕਲਾ ਜਾ ਸਕੇ।
ਇੱਕ ਸਮਾਂ ਸੀ ਉਸ ਅੰਮ੍ਰਿਤਸਰ ਐਲਾਨਨਾਮੇ ਤੋਂ ਭੱਜ ਜਾਂਦੇ ਆ। ਕੀ ਲੱਗਦਾ ਅੱਜ ਦੀ ਪੰਥਕਤਾ ਗੁਰੂ ਸਾਹਿਬ ਅੱਗੇ ਅਰਜ਼ੋਈ ਕੀਤੀ ਆ, ਅਰਦਾਸ ਬੇਨਤੀ ਕੀਤੀ ਆ, ਕੀ ਰਾਜਨੀਤਿਕ ਸਫ਼ਰ ਪੰਥਕ ਸਫ਼ਰ ਇਕੱਠੇ ਚੱਲਣਗੇ?
ਇਹ ਜੀ ਗੁਰੂ ਮਹਾਰਾਜ ਨੇ ਸਾਨੂੰ ਰਾਜਨੀਤਿਕ ਤੇ ਪੰਥ ਇਕੱਠਾ ਹੀ ਰੱਖਿਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਦਿੱਤਾ ਉਹ ਸਾਂਝਾ ਹੈ, ਇਕੱਠਾ ਹੈ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਵੀ ਇਨਸਾਨ ਹੈ ਉਹਦੀਆਂ ਜੋ ਸਮਾਜਿਕ ਲੋੜਾਂ, ਧਾਰਮਿਕ ਲੋੜਾਂ, ਉਹ ਸਾਰੀਆਂ ਇਕੱਠੀਆਂ ਹੀ ਚੱਲਦੀਆਂ ਤੇ ਇਸ ਕਰਕੇ ਆਪਣੇ ਜਿਹੜੇ ਮਸਲੇ ਆ ਉਹ ਆਰਥਿਕ ਆ, ਰੋਟੀ ਦਾ, ਧਾਰਮਿਕ ਆ, ਦੂਜਾ ਵਾ ਸਮਾਜਿਕ ਆ, ਰਾਜਨੀਤਿਕ ਆ, ਉਹ ਸਾਰੇ ਜਿਹੜੇ ਇਕੱਠੇ ਹੀ ਆ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਵੀ ਹੋਣ ਦੀ ਲੋੜ ਆ ਤੇ ਇਕੱਠੇ ਹੋਵਾਂਗੇ ਤੇ ਤਾਂ ਹੀ ਅਸੀਂ ਸਫਲ ਹੋ ਸਕਾਂਗੇ। ਜੋ ਸਾਨੂੰ ਮਾਰ ਪੈ ਰਹੀ ਆ ਅੱਜ, ਸਾਨੂੰ ਹਕੂਮਤਾਂ ਲੁੱਟ ਰਹੀਆਂ, ਕੁੱਟ ਰਹੀਆਂ, ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ ਜੇਲ੍ਹਾਂ ਸੁੱਟ ਰਹੀਆਂ, ਜਾਂ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਉਹਦੇ 'ਚ ਇਹੋ ਹੀ ਕਾਰਨ ਹੈ ਕਿ ਸਾਡੀ ਜਿਹੜੀ ਫੁੱਟ ਹੀ ਸਾਡੀ ਜ਼ਿੰਮੇਵਾਰ ਹੈ ਇਹਦੇ 'ਚ।
ਇਸ ਕਰਕੇ ਆਪਾਂ ਸਾਰੇ ਜਣੇ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਜੋ ਅਸੀਂ ਅੱਜ ਸ਼ੁਰੂਆਤ ਕੀਤੀ ਹੈ ਕਿ ਇਹਨੂੰ ਫਲ ਲਾਉਣ ਤੇ ਅਸੀਂ ਸਾਰੇ ਜਣੇ ਇੱਕ ਹੋ ਸਕੀਏ।
ਇਹਦੇ ਚ ਐਸਜੀਪੀਸੀ ਚੋਣਾਂ ਮੇਨ ਫੋਕਸ ਹੋਣਗੀਆਂ ਜਾਂ ਨਾਲ ਨਾਲ 2027 ਵੀ ਫੋਕਸ ਹੋਊਗਾ ਜਿਹੜੇ ਪੰਜਾਬ ਦੇ ਆ?
ਨਹੀਂ, ਇਹ ਜੀ ਕਿ ਜੇ ਉਹ ਸਾਡੀ ਪੰਜਾਬ ਦੀਆਂ ਲੋੜਾਂ ਵਾ, ਧਾਰਮਿਕ ਲੋੜਾਂ ਵਾ, ਸਮਾਜਿਕ ਲੋੜਾਂ ਵਾ, ਆਰਥਿਕ ਲੋੜਾਂ ਵਾ, ਰਾਜਨੀਤਿਕ ਲੋੜਾਂ, ਉਹ ਸਾਰੀਆਂ ਜੋ ਸਾਡਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਤਾਂ ਸਾਰੀਆਂ ਪੂਰੀਆਂ ਹੋ ਸਕਦੀਆਂ। ਉਹ ਚਾਹੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਵੇ, ਚਾਹੇ ਕੋਈ ਹੋਰ ਇਲੈਕਸ਼ਨ ਹੋਵੇ, ਚਾਹੇ ਕੋਈ ਰਾਜਨੀਤਿਕ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਚੱਲਦੀਆਂ। ਜੇ ਅਸੀਂ ਇੱਕ ਹੋ ਜਾਈਏ ਤੇ ਮੇਰਾ ਖਿਆਲ ਅਸੀਂ ਉਹ ਸਫਲ ਹੋਵਾਂਗੇ।
ਸ਼ੇਰੇ ਪੰਜਾਬ ਦਲ, ਅਕਾਲੀ ਦਲ ਅੰਮ੍ਰਿਤਸਰ ਤੇ ਨਵਾਂ ਤੁਹਾਡਾ ਅਕਾਲੀ ਦਲ ਜਿਹੜਾ ਬਾਤ ਪੰਜਾਬ ਤੇ ਆ, 2027 ਦੇ ਵਿੱਚ ਪੰਜਾਬ ਦੇਖ ਸਕਦਾ ਇਕੱਠਿਆਂ ਨੂੰ ਸਾਰਿਆਂ ਨੂੰ, ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਕਿ ਅਸੀਂ ਸਾਰੇ ਇੱਕ।
ਇੱਕ ਏਜੰਡੇ ਥੱਲੇ ਚੋਣਾਂ ਲੜ ਸਕਦਾ ਜੀ?
ਅਸੀਂ ਤੇ ਗੁਰੂ ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰਨ ਵਾਸਤੇ ਆਏ ਹਾਂ ਕਿ ਗੁਰੂ ਸਾਨੂੰ ਸਾਰਿਆਂ ਨੂੰ ਇੱਕ ਕਰੇ ਤੇ ਸਾਰੇ ਜਣੇ ਅਸੀਂ ਰਲ ਕੇ ਚੱਲੀਏ। ਸਾਡੇ ਚੋਂ ਜੋ ਵੀ ਈਰਖਾ ਨਫ਼ਰਤ ਉਹਦੇ ਚਰਨਾਂ 'ਚ ਇੱਥੇ ਅਸੀਂ ਸੱਚੇ ਦਿਲ ਤੋਂ ਇਹ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਤੁਸੀਂ ਤੇ ਜਾਣੀ ਜਾਣੋ, ਸਾਡੇ ਸਾਰਿਆਂ ਦੀ ਤੁਸੀਂ ਮਨ ਦੀ ਜਾਣਦੇ ਜੋ। ਇੱਥੇ ਕੋਈ ਵੀ ਆਪਣੇ ਅੰਦਰ ਕਪਟ ਇਹੋ ਜਿਹੀ ਭਾਵਨਾ ਰੱਖ ਕੇ ਨਾ ਆਵੇ ਕਿ ਹਾਂ ਕਿ ਕਿਸੇ ਨੂੰ ਥੱਲੇ ਗਿਰਾਉਣ ਵਾਸਤੇ ਜਾਂ ਆਪ ਉੱਚਾ ਹੋਣ ਵਾਸਤੇ ਆਵੇ। ਇੱਥੇ ਗੁਰੂ ਦੇ ਦਰ ਤੇ ਗੁਰੂ ਸਾਡੇ ਲਈ ਸਭ ਤੋਂ ਵੱਡਾ ਸਰਮੌਰ ਹੋਣਾ ਚਾਹੀਦਾ। 5 ਸਾਲ ਦੇ ਪੰਥ ਸਾਡੇ ਲਈ ਸਭ ਤੋਂ ਸਰਮੌਰ ਹੋਣਾ ਚਾਹੀਦਾ। ਬਾਕੀ ਜਿਹੜੀ ਆਮ ਅਸੀਂ ਹਾਂ, ਅਸੀਂ ਤੇ ਬਹੁਤ ਕੀੜੇ ਮਕੌੜੇ ਹਾਂ। ਇੱਥੇ ਪੰਥ ਨੇ ਬਹੁਤ ਬੜੀਆਂ ਬੜੀਆਂ ਹਸਤੀਆਂ ਇਸ ਦਿੱਤੀਆਂ ਖਿੱਤੇ ਨੂੰ, ਉਹਨਾਂ ਨੇ ਬੜੀਆਂ ਬੜੀਆਂ ਲੜਾਈਆਂ ਲੜੀਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਣੇ ਆਪਾਂ ਇੱਕ ਹੋਈਏ। ਆਪਣੀ ਹਸਤੀ ਤਾਂ ਹੀ ਆ ਜੇ ਪੰਥ ਆ। ਇਸ ਕਰਕੇ ਸਾਨੂੰ
ਇੱਕ ਅੱਜ ਦੀ ਤੁਹਾਡੀ ਤਸਵੀਰ ਵੀ ਸਾਂਝੀ ਹੋਊਗੀ ਤੇ ਇੱਕ ਅੰਮ੍ਰਿਤਸਰ ਐਲਾਨਨਾਮੇ ਦੀ ਵੀ ਸਾਂਝੀ ਹੁੰਦੀ ਆ। ਉਹ 'ਚ ਇੱਕ ਦੋ ਚਿਹਰੇ ਛੱਡ ਕੇ ਤਾਂ ਬਾਕੀ ਸਾਰੇ ਚਿਹਰਿਆਂ ਨੂੰ ਭਗੌੜਾ ਦੱਸਿਆ ਜਾਂਦਾ ਕਿ ਸਾਰੇ ਚਿਹਰੇ ਸੀ ਜਿਹੜੇ ਕਿ ਵੱਡੇ ਰਾਜਨੀਤਿਕ ਸਫ਼ਰ ਤੇ ਕਰ ਰਹੇ ਆ, ਪਰ ਅੰਮ੍ਰਿਤਸਰ ਐਲਾਨਨਾਮੇ ਤੋਂ ਜ਼ਰੂਰ ਭੱਜੇ ਸੀ।
ਨਹੀਂ, ਅਸੀਂ ਅਜੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਉਹਨਾਂ ਹੀ ਸਾਨੂੰ ਅੱਗੇ ਲੈ ਕੇ ਜਾਣਾ। ਅਸੀਂ ਕੋਈ ਦਾਅਵਾ ਨਹੀਂ ਕਰ ਰਹੇ ਕਿ ਹਾਂ ਠੀਕ ਹੈ ਕਿ ਪੱਕੀ ਏਕਤਾ ਹੋ ਗਈ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਜੀ ਸਭ ਕੁਝ ਕਰਨ, ਜੋ ਇਹਨਾਂ ਨੇ ਅਰਦਾਸ ਕੀਤੀ ਆ ਜਾਂ ਇਹਨਾਂ ਨੇ ਉਪਰਾਲਾ ਕੀਤਾ ਉਹ ਸਫਲ ਹੋਵੇ। ਸਾਡੀ ਤੇ ਇਹੋ ਹੀ ਸਾਰਿਆਂ ਦੇ ਚਰਨਾਂ 'ਚ, ਗੁਰੂ ਦੇ ਚਰਨਾਂ 'ਚ ਅਰਦਾਸ।
ਸ਼੍ਰੋਮਣੀ ਅਕਾਲੀ ਦਲ ਸਿੱਖਾਂ ਨੇ ਬਣਾਇਆ ਸੀ, ਪਰ ਅੱਜ ਸਾਨੂੰ ਵੱਖਰੀਆਂ ਵੱਖਰੀਆਂ ਸ਼੍ਰੋਮਣੀ ਅਕਾਲੀ ਦਲ ਜਾਂ ਅਕਾਲੀ ਦਲ ਜਥੇਬੰਦੀਆਂ ਬਣਾਉਣੀਆਂ ਪੈ ਗਈਆਂ। ਲੱਗਦਾ ਨਹੀਂ ਉਹਦੇ ਵਿੱਚ ਸੁਧਾਰ ਕੀਤਾ ਜਾ ਸਕਦਾ ਸੀ? ਸਿੱਖਾਂ ਦੀ ਨੁਮਾਇੰਦਗੀ ਸੀਗੀ ਉਹ।
ਇਹ ਚੀਜ਼ ਹੈ ਕਿ ਅੱਜ ਇਹ ਇਹੋ ਅਰਦਾਸ ਤੇ ਹੋ ਰਹੀ ਹੈ ਕਿ ਅਸੀਂ ਸਾਰਿਆਂ ਦੀ ਇੱਕ ਹੀ ਧਿਰ ਹੋ ਜੇ, ਇੱਕ ਹੀ ਪੰਥ ਇੱਕ ਹੀ ਹੋ ਜੇ ਤੇ ਅਸੀਂ ਸਾਰੇ ਜਣੇ ਉਸੇ ਵਾਸਤੇ ਹੀ ਲੱਗੇ ਹੋਏ ਹਾਂ।
ਉੱਥੇ ਸਾਹਮਣੇ ਆ ਜਾਓ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.